ਆਪਾਂ ਪਹਾੜੀ ਏਰੀਏ 'ਚ ਆ ਗਏ, ਉਹ ਤਾਂ
ਪਹਾੜੀ
ਟਿੱਬੇ ਏਰੀਏ 'ਚ ਆ ਗਏ ਆਪਾਂ, ਟਿੱਬੇ। ਆਪਾਂ ਮਾਲਵੇ ਵਾਲੇ, ਟਿੱਬੇ ਵਾਲੇ ਵੱਜਦੇ ਆਪਾਂ, ਟਿੱਬੇ ਵਾਲੇ।
ਬਾਲਿਆਂ ਵਾਲੇ ਟਿੱਬੇ ਵਾਲੇ।
ਮਾਲਵੇ ਵਾਲੇ, ਹਾਂ।
ਮੰਨਦਾ ਫਿਰ।
ਪੱਕੇ ਮਲਵਈ।
ਕਰਦਾ ਗੋਤਾ ਲਾ।
ਹੈਂ?
ਤੇ ਇਹ ਮੰਮੀ ਕਿੰਨਾ ਡੂੰਘਾ ਉਹ ਸੂਆ?
ਛਾਲ ਮਾਰ ਕੇ ਦੇਖ ਲੈ, ਲੱਗ ਜੂ ਪਤਾ। ਕਹਿੰਦੀ ਕਿੰਨਾ ਕੁ ਡੂੰਘਾ।
ਖਾਲੀ ਥਾਂ 'ਚ ਤਾਂ ਨਾ ਐਂ ਹੀ ਹੁੰਦਾ ਬਸ। ਇੰਨਾ ਡੂੰਘਾ ਵੀ ਨਹੀਂ ਹੁੰਦਾ।
ਤੂੰ ਇਹਦੇ ਵਿੱਚ ਤੈਰਦਾ ਹੈ? ਤੂੰ ਤੈਰਦਾ ਆਉਂਦਾ? ਮੈਨੂੰ ਨਹੀਂ ਪਤਾ ਮੈਨੂੰ ਆਉਂਦਾ ਕਿ ਨਹੀਂ। ਆਹ ਕਿੰਨਾ ਘੈਂਟ ਹੈ। ਉਹ ਪਿੱਛੇ ਆਵਾਂਗੇ। ਇਹ ਬੰਦੇ ਤੋਂ ਛਾਲ ਮਾਰ ਕੇ ਥੱਲੇ ਉਤਰ।
ਐਂ ਕਰਨਾ ਹੁੰਦਾ ਛਾਲ ਮਾਰ ਕੇ।
ਮੈਂ ਕਰਦੇ ਬਾਹਰ ਕਰਦੇ।
ਦੇਖ ਬਾਬਾ ਜੀ।
ਚਾय ਪੀ ਰਹਾ ਹੈ।
ਆ ਵੀ ਮੌਜ ਨਹੀਂ ਕਿਤੇ ਮਿਲਦੀ ਭਾਈ।
ਹਾਂ, ਇਹ ਮਾੜੀ ਥਾਂ ਤੇ ਮੰਜਾ ਡਾਹਿਆ ਪਿਆ।
ਖੇਤਾਂ ਬੰਨੇ।
ਡਰ ਨਹੀਂ ਲੱਗਦਾ ਹੈਗਾ ਵੀ ਮਾੜੇ ਪਾਵੇ ਦੁੱਧ ਹੋ ਗਏ ਵਿੱਚ
ਜੀ, ਫਸਲਾਂ। ਜਿਹੜੀ ਆਹ ਹਰਿਆਲੀ ਹੈ ਨਾ, ਕੁਦਰਤ ਹੈ, ਇਹ ਨਹੀਂ ਕਿਤੇ ਮਿਲਦੀ। ਚਲੋ ਜੀ, ਕਾਟੋ ਦੇ ਨਾਨਕੇ ਵਾਲੀ ਸੜਕ।
ਐਵੇਂ ਲੱਗਿਆ ਹੋਇਆ ਕੁੱਤਾ।
ਹੈ?
ਇਹ ਸਾਡੇ ਸਰ ਦਾ ਹੋਟਲ।
ਨਹੀਂ ਬੇਟਾ, ਇਹ ਬਹੁਤ ਡੇਂਜਰਸ ਜਗ੍ਹਾ ਹੈ, ਇੱਥੇ ਨਹੀਂ ਖੜਨਾ ਚਾਹੀਦਾ। ਇੱਧਰ ਚਲੋ, ਆ ਰਹੀ ਸਰ੍ਹੋਂ ਦਾ ਬਾਗ।
ਇਹਦੇ ਪਿੱਛੇ ਹੋਰ ਸੀਗਾ।
ਹਾਂ ਬਈ।
ਗੱਡੀਆਂ ਹੁਸ਼ਿਆਰ।
ਆ ਵੀ ਵੱਡੇ ਹੋ ਜਾਣਗੇ, ਦਰਖਤ ਨਾਲ ਰਲ ਜਾਣਗੇ।
ਪਟਿਆਲੇ ਸ਼ੀਸ਼ ਮਹਿਲ ਦੇਖਣਾ। ਸਾਡੀ ਸਾਰੀ ਟ੍ਰਿਪ ਸੀਗੀ ਇੱਥੋਂ ਬਠਿੰਡੇ ਤੋਂ ਪਟਿਆਲੇ ਤੱਕ ਦੀ, ਸਾਰੇ ਤੱਕ ਦੀ ਹੈ ਨਾ। ਉਧਰ ਦਾ ਹਸਬੈਂਡ ਵਾਈਫ ਨਿਊਲੀ ਕਪਲ ਸੀ, ਉਹ ਫੋਟੋ ਖਿੱਚ ਰਿਹਾ ਸੀ। ਅਸੀਂ ਪਿੱਛੇ ਸਾਰਾ ਸ਼ੀਸ਼ ਮਹਿਲ ਦੇਖ ਲਏ ਸੀ ਨਾ, ਤੇ ਸਾਨੂੰ ਪਤਾ ਲੱਗ ਗਿਆ ਵੀ ਉਹ ਫੋਟੋ ਖਿੱਚ ਰਿਹਾ। ਅਸੀਂ ਪੋਜ਼ ਬਣਾਈ ਗਏ, ਉਹਨਾਂ ਨੇ ਸਾਰੀ ਫੋਟੋ ਦੇਖੀ, ਕਹਿੰਦੇ ਫਿਰ ਬੱਚੋ ਆ ਜਾਓ ਅੱਗੇ, ਤੁਹਾਡੀ ਵੀ ਖਿੱਚ ਲੈਂਦੇ ਹਾਂ।
My hat, very my hat.
ਕੁੱਲ ਮਿਲਾ ਕੇ 80% ਦਾ ਕੰਮ ਨਿਬੜ ਚੁੱਕਿਆ ਜੱਟਾਂ ਜ਼ਿਮੀਂਦਾਰਾਂ ਦਾ। ਵਧੀਆ, ਚੱਲ ਵਾਹਿਗੁਰੂ ਨੇ ਵੀ ਸੁੱਖ ਸ਼ਾਂਤੀ ਬਖਸ਼ੀ ਹੈ। ਮੰਡੀਆਂ 'ਚੋਂ ਵੀ ਨਿਬੜ ਜੇ ਵਧੀਆ।
ਟਾਲਦੇ ਰਹੇ।
ਹਾਂ, ਬਸ ਰੱਬਾ ਇੰਨਾ ਕੀ ਉਹ ਕਰ ਲਿਆ ਕਰ ਕਿਰਪਾ। ਬੜੀ ਸੋਹਣੀ।
ਆਈ ਔਖਾ।
ਵਾਹ, ਕਹਿੰਦੇ ਮੈਂ ਸੜਕ ਹੀ ਨਹੀਂ ਦੇਖੀ।
ਕਾਹਨੂੰ ਦੇਖੀਏ, ਉਧਰ ਝੰਡੂ ਕੇ ਨੂੰ ਜਾਂਦੀ ਹੈ, ਇੱਧਰ ਚੱਕਾਂ ਨੂੰ, ਉਹਨੂੰ ਵਾਲਿਆਂ ਵਾਲੀ ਨੂੰ ਜਾਂਦੀ, ਕਿੱਲੋ ਕੋਸਲ।
ਵਾਲਿਆਂ ਵਾਲੀ ਦੀ ਮੇਨ ਸੜਕ।
ਉਹ ਕੀ ਨਾਮ ਹੈ ਮੇਰਾ ਭਾਈ? ਬਫੈਲੋ ਗੋਲਡਨ ਗੋਲਡਨ ਕੁਛ
ਪਿੰਡਾਂ ਦੇ ਨਜ਼ਾਰੇ ਕਿਤੇ ਦੇਖਣ ਨੂੰ ਮਿਲਣੇ। ਕੁੜੀਆਂ।
ਹਾਂ।
ਹਾਂ। ਇਹ ਪਿੰਡ ਵਿੱਚ ਵਸਦਾ।
ਆ ਗਏ, ਆ ਗਏ ਅਸੀਂ ਖਾਣ। ਤੁਸੀਂ ਮੱਥਾ ਟੇਕੋ, ਅਸੀਂ ਆ ਗਏ।
ਆਪਾਂ ਨੂੰ ਸੱਦਿਆ ਨਹੀਂ ਕਰਿਆ ਨਹੀਂ ਅਗਲੇ ਨੇ, ਪਰ ਐ ਲੰਗਰ ਤੱਕ ਛਕਣ ਦੇ ਹੀ ਦੇ ਦੇਣਗੇ ਜਦੋਂ ਮੱਥਾ ਟੇਕ ਕੇ ਬਹਿ ਗਏ ਆਪਾਂ। ਇਹੀ ਤਾਂ ਪੰਜਾਬੀਆਂ ਦੀ ਖਾਸੀਅਤ ਹੈ।
ਸਹੀ ਗੱਲ।
ਖਵਾਏ ਬਿਨਾਂ ਨਹੀਂ ਮੋੜਦੇ।
ਭਾਵੇਂ ਕੋਈ ਹੋਰ ਆ ਜੇ।
ਹਾਂ।
ਪੈਰ ਪੱਤਰ ਕੇ ਆਉਣਾ ਚਾਹੀਦਾ ਹੈ, ਬਸ ਇੱਕ ਵਾਰੀ ਲੰਗਰ 'ਚ ਬਹਿ ਜੇ।
ਲਓ ਜੀ, ਇਹ ਹੁਣ ਆ ਗਿਆ ਪਿੰਡ ਦੌਲਤਪੁਰਾ ਗੋਸਲ, ਜ਼ਿਲ੍ਹਾ ਬਠਿੰਡਾ। ਇਹ ਆ ਗਿਆ ਮੇਰੇ ਸਹੁਰਿਆਂ ਦਾ ਪਿੰਡ।
ਜਿਹੜਾ ਦੌਲਤਪੁਰਾ।
ਦੌਲਤਪੁਰਾ।
ਪਿੰਡ ਗੋਸਲ।
ਹਾਂ, ਪਿੰਡ ਨਾ, ਜ਼ਿਲ੍ਹਾ ਬਠਿੰਡਾ ਕਿਹਾ ਵੀਰੇ, ਜ਼ਿਲ੍ਹਾ ਬਠਿੰਡਾ, ਦੌਲਤਪੁਰਾ।
ਦੌਲਤਪੁਰਾ।
ਦੌਲਤਪੁਰਾ ਗੋਸਲ, ਜ਼ਿਲ੍ਹਾ ਬਠਿੰਡਾ ਆ ਗਿਆ।
ਗੋਸਲ ਵਾਲੇ ਅਸੀਂ, ਪੱਕੇ ਗੋਸਲ ਵਾਲੇ।
ਚੱਕੋ ਚੱਕੋ, ਲੁੱਟ ਪਈ, ਲੁੱਟ ਪਈ।
ਆਹ ਦੇਖੋ ਜੀ ਦੌਲਤਪੁਰਾ।
ਡੈਡੀ।
ਇਹ ਹੈਗਾ ਬਈ ਤੁਹਾਡੇ ਦਾਦਕਿਆਂ ਦਾ ਪਿੰਡ। ਹੈਂ? ਇੱਧਰ ਨੂੰ ਜਾ ਕੇ ਹੈਗਾ ਜੀ ਸਾਡਾ ਘਰ ਚਾਚੇ ਤਾਇਆਂ ਦਾ, ਬਾਲ ਵਾਲੀ, ਬਾਲ ਵਾਲੀ। ਹੁਣ ਅਸੀਂ ਚੱਲੇ ਮੇਰੇ ਪੇਕਿਆਂ ਵਾਲੀ ਸਾਈਡ।
ਜਿਹੜੀ ਸਭ ਤੋਂ ਵੱਡੀ ਕੋਠੀ ਹੁੰਦੀ ਹੈ ਸਾਡੀ।
ਆਹੋ, ਇਹ ਭਾਈ ਸਾਡਾ ਘਰ ਹੀ ਹੈ ਗੁਰਦੁਆਰਾ ਸਾਹਿਬ।
ਜਿਹੜਾ ਸਾਰਿਆਂ ਤੋਂ ਵੱਡਾ ਵਿਹੜਾ ਹੋਵੇ, ਉਹ ਸਾਡਾ ਘਰ।
ਹਾਂ, ਵੱਡੇ ਵਿਹੜੇ ਵਾਲਾ।
ਹਾਂ, ਇਹਨਾਂ ਨੂੰ ਆ ਗਏ ਇਹਦੇ ਸਕੂਲ ਦੇ ਲੱਗੇ।
ਅਸੀਂ ਗੁਰਦੁਆਰਾ ਸਾਹਿਬ।
ਯਾਰ, ਬਹੁਤ ਸੋਹਣਾ ਸੀ।
ਸਤਨਾਮ ਸ਼੍ਰੀ ਵਾਹਿਗੁਰੂ ਜੀ। ਇੱਧਰ ਹੈ।
ਜਮਾਂ ਮੇਰੀ ਆਈ ਹੈ ਨਾ ਕਾਲਜ ਵਾਲੀ ਆਈ ਹੈ ਨਾ, ਉਹ
ਹੈਂ? ਆਏ ਜੱਟਾਂ ਜ਼ਿਮੀਂਦਾਰਾਂ ਦੀ ਜੂਨ ਵਿਚਾਰਿਆਂ ਦੀ। ਮੈਂ ਆਪਦਾ ਮੂੰਹ ਪਾਸੇ ਕਰ ਲਿਆ, ਉਹਦਾ ਕੀ।
ਜਵਾਕ ਜਿਹੇ ਦੇਖੇ ਸੀ, ਉਹ ਜਿਹੜੇ ਜਵਾਕ।
ਇੱਕ ਮਿੰਟ।
ਸਿੱਧੂ ਲਾਈਟ ਹਵੇਲੀ।
ਹਾਂ, ਸਿੱਧੂ ਦੇ ਰੀਲਸ ਤਾਂ ਜਣੇ ਖਣੇ ਲੱਗ ਗਏ ਕਰਨ।
ਪਰ ਹੁੰਦੀ ਕਿੱਥੇ?
ਹਾਂ, ਸਿੱਧੂ ਤਾਂ ਸਿੱਧੂ ਹੀ ਹੈ। ਹੁਣ ਆਪਾਂ ਉਹ ਥੋੜੀ ਤੇ ਹਾਂ।
ਆਪਾਂ ਟੈਂਟ ਬਣਾਉਣਾ ਸੀ। ਓ ਮਾਈ ਗੌਡ, ਕਿੰਨਾ ਬੱਚੇ ਬੱਚੇ ਮਾਰਦਾ ਹੈ।
ਇਹ ਸਾਡੇ ਪਿੰਡ ਵਾਲੇ ਦੋਸਤਾਨਾ, ਬਠਿੰਡਾ ਵਾਲੇ, ਬਠਿੰਡਾ ਵਾਲੇ, ਬਠਿੰਡੇ ਵਾਲੇ, ਬਠਿੰਡੇ ਵਾਲੇ।
ਦੀ ਹੀ ਲੋੜ।
ਸੋਨੇ ਵਰਗੀ ਧਰਤੀ ਹੈ। ਦੇਖ, ਇਹ ਨਾ ਗੋਲਡਨ ਗੋਲਡਨ ਚਾਰ ਚੁਫੇਰੇ, ਇਹਨੂੰ ਕਹਿੰਦੇ ਆ। ਹਾਂ।
ਸੋਹਣਿਆ ਨੀ ਸੋਹਣਾ।
ਤੇ ਹੁਣ ਆ ਗਿਆ ਮੇਰੇ ਪੇਕਿਆਂ ਦਾ ਪਿੰਡ, ਕਾਟੋ ਦੇ ਨਾਨਕਿਆਂ ਦਾ ਪਿੰਡ, ਬਾਲਿਆਂ ਵਾਲੀ, ਜ਼ਿਲ੍ਹਾ ਬਠਿੰਡਾ। ਆ ਸੀ।
ਹੁਣ ਆ ਗਿਆ।
ਉਹ ਆਈ ਸਰਕਾਰੀ ਹਸਪਤਾਲ ਸਾਡੇ ਪਿੰਡ ਦਾ। ਬਹੁਤ ਭਾਈ ਮੱਝਾਂ ਨਵ੍ਹਾਈਆਂ ਅਸੀਂ ਆ ਟੋਬੇ 'ਚ। ਹੁਣ ਤਾਂ ਟੋਬੇ ਦਾ ਵਿਚਾਰੇ ਦਾ ਨਾਂ ਨਿਸ਼ਾਨ ਹੀ ਨਹੀਂ ਰਿਹਾ। ਉਹ ਤੱਕ ਸੀ ਡੇਰੇ ਤੱਕ। ਬਹੁਤ ਸਾਡੀਆਂ ਲੜੋ ਲੜਾਈਆਂ ਹੁੰਦੀਆਂ ਸੀ ਇੱਥੇ। ਬਹੁਤ ਸਿਆਪੇ ਪੈਂਦੇ ਸੀ ਇੱਥੇ ਸਾਡੇ ਜਵਾਕਾਂ ਦੇ ਮੱਝਾਂ ਗਾਈਆਂ ਪਿੱਛੇ। ਕਦੇ ਉਹਦੀ ਮੱਝ ਭਜਾ ਦੇਣੀ ਮਾਰ ਕੇ ਡਲੇ, ਮਗਰ ਹੀ ਮੋੜ ਦੇਣੀ। ਬਹੁਤ ਕੁਛ ਹੁੰਦਾ ਸੀ ਭਾਈ, ਬਚਪਨ ਦੀਆਂ ਯਾਦਾਂ ਜੁੜੀਆਂ ਹੋਈਆਂ ਸਾਡੀਆਂ। ਇੱਕ ਹਾਂਜੀ ਗਲੀ ਹੋ ਜਾਂਦੀ ਹੈ ਜੀ, ਤੇ ਇਹਦੇ ਸ਼ਿਵ ਮੰਦਰ ਬਾਲਿਆਂ ਵਾਲੀ। ਚਲੋ ਜੀ, ਕਾਟੋ ਦੇ ਨਾਨਕਿਆਂ ਨੂੰ ਸਿੱਧੇ ਆ ਗਏ ਭਾਈ ਸਾਡੇ ਚਾਚੇ ਤਾਇਆਂ ਦੇ ਘਰ ਸਾਰੇ। ਆ ਦੇ। ਤੇਰੀ ਨਾਨੀ ਬਾਹਰ ਚ ਖੜਾਈ ਖੜੀ ਟਰਾਲੀ ਹੈ। ਤੂੜੀ ਢੋਂਦੇ ਵੀ। ਉਪੜੇ, ਉਪੜੇ। ਬਸ ਬੇਟਾ, ਬਸ, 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 ਬਸ।
ਕਣਕ ਵਾਲਾ ਢੋਲ। ਅਸੀਂ ਤਾਂ ਕਣਕ ਲੈਣ ਆਏ ਆ, ਅਸੀਂ ਤਾਂ ਕਣਕ ਲੈਣ ਆਏ ਆ। ਹੈਂ? ਮੇਰੀ ਰੀੜੀ ਦੋ ਭਾਈ, ਮੈਂ ਤਾਂ ਰੀੜੀ ਲੈਣ ਆਈ ਆ। ਉਹ ਦੇਖੀ, ਆਉਣ ਸਾਰ ਪਹਿਲਾਂ ਦੰਦ ਚੈੱਕ ਕਰਨ ਵਾਲੀ, ਮਾਮਾ ਦੰਦਾਂ ਦਾ ਡਾਕਟਰ ਹੈ। ਪਾਪਾ ਮੇਰਾ ਅੰਦਰ ਕਰ ਰੱਖੇ। ਹੈਲੋ ਪਾਪਾ। ਚਾ ਦੇ ਦੇਖ, ਧੀ ਦੀ ਪਛਾਣ ਨਹੀਂ ਆਉਂਦੀ, ਧੀ ਦੀ ਪਛਾਣ ਨਹੀਂ, ਕਾਟੋ ਦੀ ਗਾਹਾਂ ਆਵਾਜ਼ ਵੀ ਪਛਾਣ ਲਈ, ਦੇਖਿਆ?
ਕਿਹਨੇ?
ਤੂੰ ਪਾਪਾ, ਹੋਰ ਕਿਹਨੇ?
ਮੈਂ ਤਾਂ ਜਾਗਦੇ ਪਿਆ ਸੀ।
ਉਹਦਾ ਹੀ ਉਹ ਹੈ, ਸਾਡਾ ਕੋਈ ਨਹੀਂ। ਦੇ ਲੈ, ਅਸੀਂ ਦੋ ਤਿੰਨ ਦੇਖ ਕੇ ਸਾਹ ਪੈਂਦੇ ਆ।
ਪੱਗ ਵੀ ਨਹੀਂ ਬੰਨ੍ਹੀ।
ਨਹੀਂ ਬੰਨ੍ਹੀ, ਨਾਨਾ ਪੱਗ ਦਾ ਰੰਗ ਨਹੀਂ ਬਦਲਦਾ ਵੀਰੇ, ਅਗਲਾ ਯੂਨੀਅਨ ਦਾ ਪ੍ਰਧਾਨ ਹੈ।
ਠੀਕ ਆ।
ਕੱਲ੍ਹ ਅਸੀਂ ਤਾਂ ਬੱਸ ਚੜ੍ਹਾਉਂਦੇ ਸੀ ਪਾਪਾ, ਬੱਸ ਹੀ ਨਹੀਂ ਆਈ। ਉੱਥੇ ਖੜ੍ਹ ਕੇ ਮੁੜੇ, ਅੱਡੇ 'ਚ ਖੜ੍ਹ ਕੇ ਮੁੜੇ ਹੀ। ਤੁਸੀਂ ਖੇਤ ਤੂੜੀ ਕੱਢਦੇ ਸੀ, ਨਹੀਂ ਜੀਤ ਆ ਜਾਂਦਾ।
ਤੁਰ ਕੇ ਆ ਜਾਂਦੀ।
ਸੌਰੀ, ਤੂੜੀ ਬਣਾਉਂਦੇ ਸੀ।
ਉਹ ਟੀਟੂ ਆ ਗਿਆ ਕਿ ਮਾਸੀ ਕੁਲਫੀ ਮੈਂ
ਭੈਣੇ, ਮੈਂ ਤਾਂ ਘਰੋਂ ਤੋਰਤੀ ਸੀ ਤਿਆਰ ਕਰਕੇ।
ਉਹਨੂੰ ਖਵਾਤੀ, ਇੱਕ ਮੈਂ ਆਪ ਖਾਧੀ, ਇੱਕ ਮੈਂ ਕਿੱਥੇ ਕੰਮ ਗਿਆ, ਇੱਕ ਪਿਓ ਕਹਿੰਦਾ ਖਾ ਲੈ ਵੀ। ਸੜੀ ਹੋਈ ਆਈ।
ਕੁਲਫੀਆਂ ਤਾਂ ਮੇਰੇ ਕੋਲੋਂ ਖਾ ਗਈ ਚਾਰ, ਪਰ ਜੋ ਬੱਸ ਹੀ ਨਹੀਂ ਟਾਈਮ ਸਿਰ ਆਈ, ਅੱਡੇ 'ਚ ਖੜ੍ਹ ਕੇ ਮੁੜ ਆਈ ਵਿਚਾਰੀ।
ਇੱਕ ਵਾਰੀ ਖਾ ਗਈ ਕਿ ਚਾਵਲ ਵਾਲੀ ਖਾ ਗਈ, ਗੱਲ ਤਾਂ ਮੈਂ ਦੰਦ ਦੁਖਦਾ ਸੀ ਤਾਂ ਖਾ ਗਈ।
ਲੰਬੀ ਹੋ ਗਈ ਉੱਥੇ ਰਹਿ ਕੇ 2 ਹਫ਼ਤੇ ਹੋਰ ਹੁਣ। ਕੱਦ ਕੱਢ ਕੇ। ਹੈਂ?
ਕਿਉਂ ਮੇਰੇ ਕਹਿੰਦੇ ਕੋਈ ਮੋਟਾ ਹੈ, ਪੈਂਦਾ ਨਾ ਹੁਣ।
ਮੈਨੂੰ ਤਾਂ ਕਰਕੇ ਦੇਖੇ ਰਾਹ ਨੂੰ ਕਰਾ ਨਹੀਂ ਪਾਉਣੇ, ਉਹ ਨਹੀਂ ਪਾਉਣੇ। ਲੈ ਵੇ ਨਾਨੀ ਨੇ ਕੁਲਫੀਆਂ ਜਮਾ ਜਮਾ ਰੱਖੀਆਂ।
ਆਏ।
ਇਹ ਭੈਣੇ ਦੀ ਰਲੀ ਸੀ ਕੱਲ੍ਹ ਵਾਲੀ, ਜਿਹੜੀ ਇਹਨੇ ਕੱਲ੍ਹ ਖਾਣੀ ਸੀ। ਹੈਂ?
ਪਿੱਛੇ ਕਹਿੰਦਾ ਮੈਂ ਖਾਂਦਾ ਨਹੀਂ।
ਅਸੀਂ ਤਾਂ ਉੱਧਰੋਂ ਮੱਥਾ ਟੇਕ ਕੇ ਮੁੜਦੇ ਸੀ, ਮੈਂ ਚੱਲ ਫਿਰ ਵਗ ਚੱਲਦੇ ਆ 10 ਮਿੰਟ।
10 ਰੁਪਏ ਕੀ ਹੈ।